ਡੇਲੀ ਦੀ ਤਰ੍ਹਾਂ ਬੇਟਾ ਅੱਜ ਫੇਰ ਤੁਹਾਨੂੰ ਮੈਂ ਮੈਥ ਦੇ ਔਰਲ ਕੁਐਸਚਨ ਪੁੱਛੂੰਗੀ ਤੇ ਤੁਸੀਂ ਜਵਾਬ ਦੇਣੇ ਆ। ਤੁਹਾਡੇ ਕੋਲ ਨੋਟਬੁੱਕ ਹੈ, ਪੈਨਸਿਲ ਹੈ, ਪੈਨ ਹੈ, ਤੁਸੀਂ ਸੋਲਵ ਕਰ ਸਕਦੇ ਹੋ। ਸਾਰੇ ਬੱਚਿਆਂ ਨੇ ਹੀ ਐਕਟਿਵ ਹੋ ਕੇ ਇਹਦਾ ਜਵਾਬ ਦੇਣਾ ਹੈ ਕੁਐਸਚਨ ਦਾ, ਠੀਕ ਹੈ? ਮਾਰਕਸ ਮਿਲਣਗੇ, ਦੇਖਦੇ ਆ ਕਿਹੜੀ ਟੀਮ ਜਿੱਤੂਗੀ। ਦੋ ਟੀਮਾਂ ਬਣੀਆਂ ਨੇ, A ਔਰ B।
A ਕੌਣ ਹੈ?
A team ਸੁਮਨ ਵਾਲੀ ਟੀਮ ਔਰ B team ਇੱਧਰ ਕਿਰਨ ਵਾਲੀ ਟੀਮ, ਠੀਕ ਹੈ? ਚਲੋ ਸਟਾਰਟ ਕਰੀਏ ਆਪਾਂ।
ਹਾਂਜੀ।
ਓਕੇ, ਹਾਂਜੀ। ਰਾਮ ਨੇ ਇੱਕ ਪ੍ਰੈਸ ਖਰੀਦੀ। ਰਾਮ ਨੇ ਇੱਕ ਪ੍ਰੈਸ ਖਰੀਦੀ, ਉਸਨੇ 6 ਕਿਸ਼ਤਾਂ ਵਿੱਚ, ਕੁੱਲ 6 ਕਿਸ਼ਤਾਂ ਵਿੱਚ 1218 ਰੁਪਏ ਦਿੱਤੇ। ਇੱਕ ਕਿਸ਼ਤ ਵਿੱਚ ਉਸਨੇ ਮਤਲਬ ਇੱਕ ਕਿਸ਼ਤ ਕਿੰਨੇ ਦੀ ਸੀ? ਮਨਜੋਤ, ਇੱਧਰ ਬੈਠ ਜਾਓ ਚੇਅਰ ਤੇ। ਤੁਸੀਂ ਸੋਲਵ ਕਰੋ, ਆਪਦੀ ਕਾਪੀ ਚੱਕ ਲਓ, ਚਾਹੇ ਤੁਸੀਂ ਵੀ ਚੱਕ ਲਓ, ਆਪਦੀ ਨੋਟਬੁੱਕ ਲੈ ਲਓ, ਬੈਗ ਚੋਂ ਕੱਢ ਲਓ, ਕੋਈ ਨਾ ਕੱਢੋ, ਫ੍ਰੀ ਨਹੀਂ ਰਹਿਣਾ। ਹਾਂਜੀ, ਮੈਂ ਇੱਕ ਵਾਰੀ ਕੁਐਸਚਨ ਦੁਬਾਰਾ ਬੋਲ ਦਿੰਨੀ ਆ, ਸੁਣੋ। ਰਾਮ ਨੇ ਇੱਕ ਪ੍ਰੈਸ ਖਰੀਦੀ। ਦੇਖੋ ਬੇਟਾ, ਕਈ ਵਾਰ ਕੀ ਕਰਦੇ ਆ ਮੰਮੀ ਪਾਪਾ, ਆਪਣੇ ਕੋਲ ਜ਼ਿਆਦਾ ਪੈਸੇ ਨਹੀਂ ਹੁੰਦੇ ਤਾਂ ਆਪਾਂ ਕਿਸ਼ਤਾਂ ਤੇ ਕੋਈ ਚੀਜ਼ ਲੈ ਲੈਂਦੇ ਆ, ਲੈਂਦੇ ਆ ਨਾ ਕਿਸ਼ਤਾਂ ਤੇ ਕੋਈ ਚੀਜ਼, ਹਨਾ? ਆਪਣੇ ਮੰਮੀ ਪਾਪਾ ਕੋਲ ਜ਼ਿਆਦਾ ਪੈਸੇ ਨਹੀਂ ਹੁੰਦੇ ਤਾਂ ਉਹ ਦੇਖਦੇ ਨੇ ਵੀ ਆਪਾਂ ਕਿਸ਼ਤਾਂ ਤੇ ਲੈ ਲਈਏ। ਕਿਸ਼ਤਾਂ ਦਾ ਮਤਲਬ ਹੈ ਕਿ ਉਹ ਪੈਸੇ ਆਪਾਂ ਥੋੜੇ ਥੋੜੇ ਕਰਕੇ ਦਈਏ, ਹਨਾ? ਹੁੰਦਾ ਨਾ ਵੀ ਜਿਵੇਂ ਕੋਈ, ਇੱਕ ਮਿੰਟ ਬੇਟਾ, ਇੱਕ ਮਿੰਟ, ਮੈਂ ਗੱਲ ਸਮਝਾਣਾ, ਫਿਰ ਤੁਹਾਡੇ ਤੋਂ ਪੁੱਛੂੰਗੀ। ਜਿਵੇਂ ਆਪਾਂ ਕੋਈ ਫਰਿੱਜ ਲੈ ਲਿਆ, ਕੂਲਰ ਲੈ ਲਿਆ। ਚੇਅਰ ਤੇ ਬੈਠ ਜਾਓ, ਕੋਈ ਨਾ, ਇੱਧਰ ਕਰ ਦਿਓ, ਉਹ ਇੱਥੇ ਰੱਖ ਦਿਓ ਸਮਾਨ ਜਾਂ ਮੇਰਾ ਉੱਥੇ ਰੱਖੋ। ਹਾਂਜੀ, ਵੀ ਉਹਦਾ ਮਤਲਬ ਇਹ ਹੈ ਕਿ ਆਪਾਂ ਸਾਰੇ ਪੈਸਾ ਨਾ ਦੇ ਕੇ ਉਹ ਪੈਸਿਆਂ ਦੇ ਟੋਟੇ ਕਰ ਲੈਂਦੇ ਆ, ਵੰਡ ਲੈਂਦੇ ਆ ਵੀ ਇੱਕ ਵਾਰੀ ਚ ਮੈਂ ਇੰਨੇ ਦਊਂਗਾ ਜੀ, ਦੂਜੀ ਫਿਰ ਉਹ ਵੀ ਹਰ ਵਾਰੀ ਓਨੇ ਓਨੇ ਦੇ ਕੇ ਆਪਾਂ ਕਿਸ਼ਤ ਪੂਰੀ ਕਰ ਲੈਂਦੇ ਹਾਂ। ਠੀਕ ਹੈ? ਕੁਐਸਚਨ ਮੈਂ ਬੋਲਦੀ ਆ, ਕਹਿੰਦੇ ਰਾਮ ਨੇ ਇੱਕ ਪ੍ਰੈਸ ਖਰੀਦੀ। ਇੱਕ ਮਿੰਟ, ਮੈਂ ਕੁਐਸਚਨ ਬੋਲਦਾ। ਇੱਕ ਪ੍ਰੈਸ ਖਰੀਦੀ ਤਾਂ ਉਸਨੇ 6 ਕਿਸ਼ਤਾਂ ਵਿੱਚ, 6 ਵਾਰੀ ਦੇ ਵਿੱਚ 1218 ਰੁਪਏ ਦਿੱਤੇ। ਇਹਦਾ ਮਤਲਬ ਇਹ ਹੈ 6 ਵਾਰ ਚ 1218 ਰੁਪਏ ਦਿੱਤੇ, ਯਾਨੀ ਕਿ 1218 ਦੀ।
ਫਰਿੱਜ ਕਿੰਨੇ?
ਫਰਿੱਜ ਨਹੀਂ, ਪ੍ਰੈਸ। 1218 ਦੀ ਸੀ, 6 ਵਾਰੀ ਚ ਦਿੱਤੇ ਨੇ ਉਹਨੇ ਪੈਸੇ, ਯਾਨੀ ਕਿ ਇੱਕ ਵਾਰ ਚ ਕਿੰਨੇ ਰੁਪਏ ਦਿੱਤੇ?
ਮੈਡਮ ਜੀ।
ਪ੍ਰੈਸ ਦੇ ਪੈਸੇ ਹੈ ਜੋ ਉਹਨੇ 6 ਵਾਰ ਚ ਦਿੱਤੇ ਨੇ, ਟੋਟਲ ਪੈਸੇ ਦਿੱਤੇ ਉਹਨੇ 1218, ਤਾਂ ਇੱਕ ਵਾਰ ਚ ਕਿੰਨੇ ਦਿੱਤੇ? ਹਾਂਜੀ, ਹੁਣ ਏਕਮ ਦੱਸੋ।
23 ਰੁਪਏ।
ਕਿੰਨੇ?
23 ਜੀ, 23।
6 ਵਾਰੀ ਚ, ਮਤਲਬ ਇੱਕ ਵਾਰ ਚ 23 ਦਿੰਦਾ ਵੀ 6 ਵਾਰ ਚ ਦੇ ਕੇ 1218 ਹੋ ਜਾਂਦੇ ਨੇ।
ਹਾਂਜੀ।
ਹਾਂਜੀ, ਤੁਸੀਂ ਦੱਸੋ।
7308 ਜੀ।
ਗਲਤ। ਟੋਟਲ ਰੁਪਏ ਤਾਂ 1218 ਹੀ ਦਿੱਤੇ ਨੇ ਨਾ।
ਮੈਨੂੰ ਦਿਖਾਓ ਸੋਲਵ ਕਰਿਆ ਹੋਇਆ।
ਅਹੀਂ ਆ ਜੀ ਦਿਮਾਗ
ਲਿਖ ਕੇ ਦਿਖਾ ਫਿਰ, ਇਹਦੇ ਤੇ ਲਿਖ ਕੇ ਦਿਖਾ ਦੇ ਆਨਸਰ ਕਿੰਨਾ ਆਇਆ।
ਇੱਕ ਵਾਰ।
ਹਾਂਜੀ, ਕੀ ਦੱਸੋ? ਫਰਿੱਜ ਨਹੀਂ ਹੈਗਾ, ਪ੍ਰੈਸ ਲਈ ਹੈ ਜਿਹੜੀ। ਪ੍ਰੈਸ ਦੇ ਪੈਸੇ 6 ਕਿਸ਼ਤਾਂ ਦੇ ਵਿੱਚ ਚੁਕਾਏ ਨੇ।
ਕਿੰਨੇ?
1218, 1218 ਰੁਪਏ।
1230।
ਨਹੀਂ, 6 ਵਾਰ ਚ ਪੈਸੇ
ਕਿੰਨੇ?
1218, 1218।
1224 ਜੀ ਮਣੀ।
ਹਾਂਜੀ।
230।
ਸਹੀ ਕਰਿਆ, ਪਰ ਉਹ ਭਾਗ ਗਲਤ ਕਰ ਗਈ ਤੂੰ, ਭਾਗ ਕਰ ਗਈ ਗਲਤ। ਦੇਖ ਕਰ ਸਹੀ ਹੁਣ, ਕਿੱਥੇ ਗਲਤੀ ਹੈ?
ਮੈਡਮ ਜੀ, ਮੈਨੂੰ ਪਤਾ ਲੱਗ ਗਿਆ ਜੀ।
ਹਾਂਜੀ।
203 ਜੀ।
ਹਾਂ, ਕਿੰਨਾ ਆਊਗਾ ਆਨਸਰ? ਪਰ ਇਹ ਹੈ ਵੀ ਪਹਿਲੀ ਵਾਰ ਚ ਤਾਂ ਜਵਾਬ ਦਿੱਤਾ ਨਹੀਂ, ਇਹਨਾਂ ਦੀ ਟੀਮ ਦਾ ਲਗਾ। ਤੂੰ ਭਾਗ ਗਲਤ ਕਰ ਗਈ, ਕਰਦੀ ਕਰਦੀ ਸਹੀ।
ਮੈਡਮ, 230 ਆਇਆ ਸੀ।
ਦਿਖਾਈ, ਦਿਖਾਈ।
ਮੈਡਮ ਜੀ, ਆਇਆ ਸੀ ਜੀ।
ਮੈਨੂੰ ਦੇ, ਕਾਪੀ ਦੇ।
35।
ਬੇਟਾ, ਮੈਨੂੰ ਨਾ ਐਵੇਂ ਸਮਝ ਨਹੀਂ ਆਉਂਦਾ ਤੁਹਾਡਾ ਲਿਖਿਆ ਹੈ। ਤੁਹਾਨੂੰ ਕਿਹਾ ਤਾਂ ਮੈਂ ਅੱਗੇ ਲਿਖਿਆ ਕਰੋ ਇਹਨੂੰ। ਕਿੱਥੇ ਆਇਆ 230? ਆ ਜਦੋਂ 12 ਉਤਾਰ ਲਿਆ, ਉਦੋਂ ਬਾਅਦ ਉੱਪਰੋਂ 1 ਉਤਾਰਿਆ, ਉਦੋਂ ਬਾਅਦ 1 ਦਾ ਕੁਝ ਬਣਿਆ ਨਹੀਂ ਤਾਂ 8 ਵੀ ਤਾਂ ਨਾਲ ਉਤਾਰਿਆ ਸੀ, ਫਿਰ ਜ਼ੀਰੋ ਨਹੀਂ ਲੱਗਣੀ ਸੀ ਵਿਚਾਲੇ? ਤਾਂ ਹੀ ਤੁਹਾਨੂੰ ਕਹਿੰਦੀ ਹਾਂ, ਸਾਫ਼ ਕੰਮ ਕਰਿਆ ਕਰੋ। ਮੈਂ ਤੁਹਾਡੀ ਕਾਪੀ ਵੀ ਤਾਂ ਦੇਖ ਸਕਦੀ ਆ। ਫਿਰ ਉਹ ਕਾਪੀ ਦੇ ਸਾਰੇ ਕਾਂਟੇ ਹੀ ਕਾਂਟੇ ਹੁੰਦੇ ਨੇ। ਇਹਨੂੰ ਅੱਗੇ ਕਰੋ ਸੋਲਵ। ਜਿੱਥੇ ਅੱਗੇ ਮੈਂ ਤੁਹਾਨੂੰ ਜਗ੍ਹਾ ਦਿੰਦੀ ਹੁੰਦੀ ਆ ਨਾ, ਜਿੱਥੇ ਕਰਦੇ ਹੁੰਦੇ, ਉੱਥੇ ਲਾਈਨ ਵਾਈਜ਼ ਸੋਲਵ ਨੂੰ ਸਮ ਕਰੋ। ਹਾਂਜੀ, ਪਤਾ ਲੱਗ ਗਿਆ? ਯਾਨੀ ਕੀ ਕਹਿ ਰਿਹਾ ਵੀ ਉਹ ਇੱਕ ਵਾਰ 'ਚ 203 ਰੁਪਏ ਦਿੰਦਾ ਉਹ ਭਾਈ ਨੂੰ। ਜਦੋਂ ਫਿਰ ਦੂਜੀ ਵਾਰ 'ਚ 203 ਦੇ ਆਂਦਾ, ਫਿਰ ਤੀਜੀ ਵਾਰ 'ਚ ਦੇ ਆਂਦਾ। ਕਿਉਂ ਦੇ ਕੇ ਆਂਦਾ ਹੈ? ਆਪਾਂ ਕਿਸ਼ਤਾਂ ਤੇ ਤਾਂ ਲੈਂਦੇ ਆ ਚੀਜ਼, ਜਦੋਂ ਆਪਣੇ ਕੋਲ ਓਨੇ ਪੈਸੇ ਨਹੀਂ ਹੁੰਦੇ ਤਾਂ ਆਪਾਂ ਪੈਸਿਆਂ ਦਾ ਉਹ ਕਿਸ਼ਤ ਬੰਨ ਲੈਂਦੇ ਆ। ਐਵੇਂ ਕੋਈ ਮੋਬਾਈਲ ਲੈਂਦੇ ਆ ਵੀ ਸਾਨੂੰ ਜੀ 10,000 ਦਾ ਮਿਲਿਆ, ਆਪਾਂ ਕਿਸ਼ਤ ਲੈ ਲਈ, ਕਿ ਕਿਸ਼ਤ ਬੰਨ ਲੈਂਦੇ ਹੁੰਦੇ ਆ 500 ਦੀ ਜਾਂ 1000 ਦੀ ਵੀ, ਫਿਰ ਹਰ ਵਾਰੀ ਦੁਕਾਨਦਾਰ ਨੂੰ ਇੰਨੇ ਇੰਨੇ ਪੈਸੇ ਦੇ ਦਿੰਦੇ ਆ। ਠੀਕ ਹੈ? ਹਾਂਜੀ, ਨੈਕਸਟ ਪ੍ਰਸ਼ਨ ਆਪਣਾ, ਇੱਕ ਦੋਧੀ ਕੋਲ 50 ਲੀਟਰ ਦੁੱਧ ਸੀ। ਇਹ ਈਜ਼ੀ ਸਮ ਹੈ ਬਹੁਤ। ਰਣਵੀਰ, ਦੂਰ ਹੋ ਹਨੀ ਤੋਂ। ਇੱਕ ਦੋਧੀ ਕੋਲ 50 ਲੀਟਰ ਦੁੱਧ ਸੀ, ਉਸਨੇ 14 ਲੀਟਰ ਦੁੱਧ ਸਵੇਰ ਵੇਲੇ ਵੇਚ ਦਿੱਤਾ। ਹੁਣ ਦੱਸੋ, ਉਸ ਕੋਲ ਕਿੰਨਾ ਦੁੱਧ ਬਾਕੀ ਰਹਿ ਗਿਆ? ਧਿਆਨ ਨਾਲ ਦੱਸਿਓ। ਹਾਂਜੀ।
36 ਲੀਟਰ ਜੀ। ਮੈਡਮ ਜੀ, ਮੈਡਮ, ਸਾਡੀ ਨਹੀਂ ਆ ਗਈ ਵਾਰੀ। 35 ਜੀ, 36 ਜੀ।
ਹਾਂਜੀ।
35, 45। ਸਹੀ ਆਈ ਹੋ ਰਹੀ।
ਤੂੰ ਚੁੱਪ ਕਰ ਜਾ, ਚੁੱਪ। ਕੀ ਪਤਾ ਗਲਤ ਹੋਵੇ।
36 ਲੀਟਰ ਆਈ।
ਤੇਰਾ 45 ਕਿਵੇਂ ਆ ਗਿਆ?
ਮੇਰਾ 35 ਜੀ, ਮੇਰਾ 35 ਹੈ।
ਕੀ ਚੋਂ ਕੀ ਘਟਾਇਆ?
36 ਆਈ।
50 ਚੋਂ 14 ਘਟਾਉਂਦੇ ਆ, 45 ਹੁੰਦਾ। ਦੇਖੀ।
35।
ਤੇਰਾ ਵੀ ਗਲਤ ਆਇਆ।
ਨਾ ਜੀ, 36 ਆ ਗਈ।
ਤੇਰਾ ਜਮੀ ਜਮੀ ਲਵੇ ਹੋਰ ਹੀ ਕੁਛ ਆ ਗਿਆ। ਜਸਪ੍ਰੀਤ, ਆਨਸਰ? ਇਹਦਾ ਆਨਸਰ ਹੈ 36। 50 ਚੋਂ 14 ਘਟਾਉਣਾ ਸੀ। ਇਹ ਤਾਂ ਸੌਖਾ ਸਵਾਲ ਸੀ। ਤੁਸੀਂ ਕਿਉਂ ਨਹੀਂ, ਇਹਨੇ ਨਾਲੇ ਕਾਪੀ ਨਹੀਂ ਸੋਲਵ, ਕਾਪੀ ਤੇ ਤਾਂ ਨਹੀਂ ਸੋਲਵ ਕਰਿਆ, ਸਿਰਫ ਦਿਮਾਗ ਦੇ ਵਿੱਚ ਹੀ ਕਰ ਲਿਆ ਇਹਨੇ। ਤੁਸੀਂ ਕਿਉਂ ਨਹੀਂ ਲਗਾਉਂਦੇ ਸੌਖੇ ਸਵਾਲਾਂ ਤੇ? ਹਨੀ, ਇਹ ਤਾਂ ਸੌਖਾ ਸੀ ਸਵਾਲ। ਜਿਵੇਂ 50 ਚੋਂ 14 ਕੱਢਣੇ ਨੇ, ਇਹ ਤਾਂ ਇਹੀ ਸੀ। ਫੇਰ ਇਹਦਾ ਕਿਉਂ ਨਹੀਂ ਜਵਾਬ ਦਿੱਤਾ? ਲਗਾਓ ਮਣੀ, ਮਣੀ ਹੋਰਾਂ ਦਾ ਲਗਾਓ 1 ਨੰਬਰ, ਇਹਨਾਂ ਦਾ ਲਗਾ ਦਿਓ 0। ਹਾਂਜੀ, ਨੈਕਸਟ ਸਮ ਦੇਖੋ। ਇੱਕ ਲਾਇਬ੍ਰੇਰੀ ਵਿੱਚ, ਜਿਵੇਂ ਆਪਣੇ ਲਾਇਬ੍ਰੇਰੀ ਬਣੀ ਹੋਈ ਹੈ ਨਾ, ਲਾਇਬ੍ਰੇਰੀ ਵਿੱਚ 34 ਪੰਜਾਬੀ ਦੇ ਕਾਰਡ ਪਏ ਨੇ, 56 ਗਣਿਤ ਦੇ ਕਾਰਡ ਤੇ 55 ਅੰਗਰੇਜ਼ੀ ਭਾਸ਼ਾ ਦੇ ਕਾਰਡ। ਹਾਂਜੀ, 34 ਪੰਜਾਬੀ ਦੇ, 34 ਪੰਜਾਬੀ ਦੇ, 56, 56 ਗਣਿਤ ਦੇ ਕਾਰਡ। ਤੁਸੀਂ ਵੀ ਸੋਲਵ ਕਰੋ।
ਅਸੀਂ ਦੱਸਿਆ ਜੀ। ਮੈਡਮ ਜੀ, ਦੁਬਾਰਾ ਬੋਲੋ ਜੀ। ਮੈਨੂੰ ਪਤਾ ਜੀ।
34, ਰੁਕ ਜਾਓ, ਅੱਜ ਉਹਨਾਂ ਤੋਂ ਪੁੱਛੂੰਗੀ। ਇਹ ਸਵਾਲ ਦਾ ਆਨਸਰ ਬਹੁਤ ਈਜ਼ੀ ਹੈ, ਜਿਹੜੇ ਬਿਲਕੁਲ ਕੋਈ ਵੀ ਨਹੀਂ ਜਵਾਬ ਦਿੰਦੇ। 34 ਪੰਜਾਬੀ ਦੇ, 34 ਪੰਜਾਬੀ ਦੇ ਕਾਰਡ, 56 ਗਣਿਤ ਦੇ ਕਾਰਡ ਔਰ 55 ਅੰਗਰੇਜ਼ੀ ਭਾਸ਼ਾ ਦੇ ਕਾਰਡ। ਤਾਂ ਲਾਇਬ੍ਰੇਰੀ ਵਿੱਚ ਕੁੱਲ ਕਾਰਡ ਕਿੰਨੇ ਨੇ? ਇਹ ਦੱਸਣਾ ਨਹੀਂ, ਇੱਕ ਵਾਰੀ ਲਿਖੋ 34, 34। ਸੈਕਿੰਡ ਨੰਬਰ ਤੇ, ਇੱਕ ਮਿੰਟ ਬੇਟਾ, ਇੱਕ ਮਿੰਟ ਬੇਟਾ, ਸਾਰਿਆਂ ਨੂੰ ਰਕਮ ਪਤਾ ਲੱਗਣ ਦੋ ਪਹਿਲਾਂ ਕੀ ਸਟੇਟਮੈਂਟ ਹੈ ਇਹਦੀ। 34 ਨੇ ਜਿਹੜੇ, 34 ਪੰਜਾਬੀ ਦੇ ਨੇ, 56, 56 ਗਣਿਤ ਦੇ ਨੇ ਔਰ 55, 55 ਅੰਗਰੇਜ਼ੀ ਦੇ ਨੇ। ਇਹਦਾ ਆਨਸਰ ਪਤਾ ਕਿਹਤੋਂ ਪੁੱਛਿਆ ਜਾਊ? ਇਹਦਾ ਆਨਸਰ ਇੱਕ ਤੋਂ ਪੁੱਛਿਆ ਜਾਊਗਾ ਸੁਖਦੀਪ ਤੋਂ, ਇੱਕ ਅਰਸ਼ ਤੋਂ, ਇੱਕ ਸਹਿਜ ਤੋਂ, ਤਿੰਨ ਬੱਚਿਆਂ ਤੋਂ ਪੁੱਛਿਆ ਜਾਊਗਾ। ਦੇਖਾਂ, ਇੱਕ ਗੁਰਨੂਰ ਤੋਂ। ਨਹੀਂ, ਬੰਦ ਕਰ ਆਪਦਾ ਆਨਸਰ, ਬੰਦ ਕਰ ਏਕਮ। ਹਾਂਜੀ, ਦੱਸੋ।
ਹੁਣ ਇਹਨਾਂ ਕਨੀ ਵਰਦੀ।
ਗਲਤ ਕਰਿਆ, ਦੋ ਤਿੰਨਾਂ ਦੁਬਾਰੇ ਜੋੜ ਕਰ। ਹਾਂਜੀ, ਗੁਰਨੂਰ, ਗੁਰਨੂਰ।
145। ਗਲਤ ਹੈ। ਸਹੀ ਹੈ ਜੀ।
ਗਲਤ ਹੈ?
ਸਹੀ ਹੈ ਜੀ।
ਸੁਖਦੀਪ, ਖੜੀ ਹੋ। 100। ਬੇਟਾ, ਮੈਨੂੰ ਆਨਸਰ ਤਾਂ ਸੁਣ ਲੈਣ ਦੋ ਨਾ ਉਹਦਾ। 100, ਓਕੇ। ਰੱਖ ਦੋ ਬੇਟਾ, ਰੱਖ ਕੇ ਚਲੇ ਜਾਓ, ਉਰੀ ਰੱਖ ਦੋ ਨਾ। ਹਾਂਜੀ, ਸੁਖਦੀਪ।
ਜੋੜ। ਹਾਂਜੀ, ਹੁਣ ਸਹਿਜ, ਸਹਿਜ ਦੱਸੂਗਾ। ਸਹਿਜ ਖੜੇ ਹੋ, ਹੋ ਜਾ ਖੜਾ ਹੋ ਜਾ ਬੇਟਾ। ਦੱਸੋ, ਗਲਤ ਦੱਸੋ, ਦੱਸੋ ਤਾਂ ਸਹੀ। ਦੱਸ, ਕਿੰਨਾ ਆਨਸਰ ਆਇਆ? 1405। ਪਰ ਇਹਨੇ ਬੋਲਿਆ ਤਾਂ 1405 ਹੈ, ਉਹ 145 ਹੈ। ਹਾਂਜੀ, ਇਹਨਾਂ ਦੀ ਟੀਮ ਦਾ ਲਗਾਓ, ਇਹਨਾਂ ਨੇ ਦੱਸਿਆ ਸੀਗਾ 145। ਤੈਨੂੰ ਪਿਛਲੀ ਕਲਾਸ ਦੇ ਵਿੱਚ ਕਰਦਾ ਬੇਟਾ, ਦੱਸੋ।
ਮੈਡਮ, ਪਾਸ ਹੋ ਗਿਆ ਸੀ।
ਫੇਰ ਤੈਨੇ ਜੋੜ ਗਲਤ ਕੀਤਾ ਹੈ।
ਪਹਿਲੇ ਤਿੰਨਾਂ ਜੋੜ ਕਰ ਲਏ ਇਕੱਠੇ।
ਮੈਂ ਕੱਲ ਤੋਂ ਤੈਨੂੰ ਪਿਛਲੀ ਕਲਾਸ ਦੇ ਵਿੱਚ ਬਿਠਾਉਂਗੀ, ਦੇਖਿਓ। ਤੁਹਾਡੀ ਵਾਰੀ ਕਦੋਂ ਵੀ ਆ ਸਕਦੀ, ਤੁਹਾਨੂੰ ਐ ਲੱਗਦਾ ਵੀ ਬਾਕੀ ਦੇ ਦਿੰਦੇ ਨੇ ਆਨਸਰ। ਤੂੰ ਕਹਿੰਦਾ ਸੀ ਮੈਡਮ ਜੀ ਇੱਧਰ ਇੱਧਰ ਇਸ਼ਾਰ ਕਰਤੇ ਸਾਰੇ। ਹਾਂਜੀ, ਇੱਕ ਕਣਕ ਦੀ ਬੋਰੀ ਵਿੱਚ 95 ਕਿਲੋ ਕਣਕ ਸੀ। ਹਾਂਜੀ, 95। ਉਸ ਵਿੱਚੋਂ ਦੁਕਾਨਦਾਰ ਨੇ 18 ਕਿਲੋ ਕਣਕ ਵੇਚ ਦਿੱਤੀ। ਰਣਵੀਰ, ਅੱਗੇ ਆਓ ਗੁਰਨੂਰ ਦੇ ਨਾਲ। ਹਾਂਜੀ, ਇੱਕ ਬੋਰੀ ਵਿੱਚ 95 ਕਿਲੋ ਕਣਕ ਸੀ, ਉਸਨੇ 18 ਕਿਲੋ ਕਣਕ ਵੇਚ ਦਿੱਤੀ। ਹੁਣ ਬੋਰੀ ਵਿੱਚ ਹੁਣ ਕਿੰਨੀ ਕਣਕ ਰਹਿ ਗਈ? ਪੁੱਛਦੀ ਆ, ਪੁੱਛਦੀ ਆ ਕੋਈ। ਬਾਕੀਆਂ ਨੂੰ ਵੀ ਸੋਲਵ ਕਰਨ ਦਿਓ, ਬਾਕੀਆਂ ਨੂੰ ਵੀ ਸੋਲਵ ਕਰਨ ਦਿਓ, ਕੋਈ ਨਾ। ਆਕਾਸ਼, ਤੁਸੀਂ ਦੱਸੋ।
ਮੈਡਮ ਜੀ, ਸਾਨੂੰ ਪੁੱਛਿਆ ਜੀ। ਮੈਡਮ ਜੀ, ਸਾਨੂੰ ਪਤਾ ਜੀ, ਸਾਨੇ ਹੱਥ ਖੜਾ ਕੀਤਾ ਜੀ।
ਮੈਂ ਕੀ ਕਹਿ ਰਹੀ ਹਾਂ? ਪਹਿਲਾਂ ਚੁੱਪ ਰਹੋ। ਹਾਂਜੀ ਆਕਾਸ਼, ਤੁਸੀਂ? ਫਿਰ ਕਿਉਂ ਨਹੀਂ, ਫਿਰ ਪੁੱਛਿਆ ਵੀ ਨਹੀਂ ਤੁਸੀਂ? ਪੁੱਛਦੇ ਕਿਉਂ ਨਹੀਂ ਹੈਗੇ? ਏਕਮ ਹੋਰਾਂ ਦੀ ਟੀਮ ਨੇ ਖੜਾ ਕਰਿਆ ਸੀ ਨਾ ਪਹਿਲਾਂ ਹੱਥ।
ਨਾ ਜੀ, ਸਾਨੇ ਕਰਿਆ।
ਇੱਕ ਮਿੰਟ, ਹਲੇ ਦੱਸਣਾ ਨਹੀਂ। ਹਾਂਜੀ, ਤੁਸੀਂ ਦੱਸੋ। ਖੜੇ।
70 ਜੀ। ਮੈਡਮ।
ਤੁਸੀਂ ਘਟਾਓ ਫੇਰ ਨਹੀਂ ਕਰਿਆ।
ਜੀ।
ਰਣਵੀਰ, ਤੁਸੀਂ ਦੱਸੋ। ਕਮਲ।
ਮੈਡਮ ਜੀ, ਸਾਨੂੰ ਪਤਾ ਜੀ।
ਹੈ ਤੂੰ?
77। 76 ਜੀ।
ਹਾਂਜੀ।
82। ਮੈਡਮ ਜੀ।
ਗਲਤ ਹੈ।
ਕਿੰਨਾ ਆਨਸਰ ਆਊਗਾ ਇਹਦਾ? ਇਹਦਾ ਆਨਸਰ ਹੈ 77। ਤੁਸੀਂ 95 ਚੋਂ ਕਿੰਨੇ ਘਟਾਏ ਨੇ? 18। ਤੁਸੀਂ ਘਟਾਏ ਨਹੀਂ ਨਾ। ਦਿਖਾ, ਕਾਪੀ ਦਿਖਾਓ, ਦਿਖਾਓ। ਪਹਿਲਾਂ ਇੰਨਾ ਟਾਈਮ ਨਹੀਂ ਘਟਾਏ। ਕਿੱਥੇ ਹੈ 95? ਕਿੱਥੇ ਹੈ? ਆ 95 ਹੈ? ਆ 95 ਦਾ ਲਿਖਿਆ ਨਹੀਂ ਹੈ। ਆ 95 ਨਹੀਂ ਹੈਗਾ ਤਾਂ 55 ਲਿਖ ਰੱਖਿਆ ਤੁਸੀਂ। ਹਾਂਜੀ, ਬੈਠੋ। ਨਹੀਂ, ਇਹਨਾਂ ਦੀ ਟੀਮ ਦਾ ਲੱਗ ਗਿਆ ਨੰਬਰ। ਜੇਕਰ ਇੱਕ ਕਾਪੀ ਦਾ ਮੁੱਲ 20 ਰੁਪਏ ਹੈ ਤਾਂ 8 ਕਾਪੀਆਂ ਦਾ ਮੁੱਲ ਕਿੰਨਾ ਹੋਵੇਗਾ? ਇੱਕ ਕਾਪੀ ਦਾ ਮੁੱਲ 20 ਰੁਪਏ ਹੈ ਤਾਂ 8 ਕਾਪੀਆਂ ਦਾ ਮੁੱਲ ਕਿੰਨਾ ਹੋਵੇ? ਬਾਕੀਆਂ ਨੂੰ ਸੋਲਵ ਤਾਂ ਕਰਨ ਦਿਓ ਨਾ। ਇੱਕ ਕਾਪੀ ਦਾ ਮੁੱਲ 20 ਰੁਪਏ ਹੈ। ਕਿਰਨ, ਤੁਸੀਂ ਇਹਨੂੰ ਕਿਉਂ ਦੱਸਦੇ ਹੋ ਨਾਲ ਦੀ ਨਾਲ ਆਪਦਾ ਇਹ ਆਪ? ਜਸਪ੍ਰੀਤ, ਕੀ ਪਤਾ ਉਹ ਗਲਤ ਦੱਸ ਰਹੀ ਹੋਵੇ ਤੈਨੂੰ। ਆਕਾਸ਼, ਦੱਸੋ। ਸੁਖਦੀਪ। ਮੇਰੀ ਗੱਲ ਸੁਣੋ। ਹਾਂਜੀ, ਮੇਰੀ ਮਰਜ਼ੀ ਹੈ ਨਾ, ਜਿਹੜੀ ਟੀਮ ਨੇ ਹੁਣ ਪਹਿਲਾਂ ਏਕਮ ਨੇ ਖੜਾ ਕਰਿਆ ਸੀ ਤਾਂ ਏਕਮ ਦੀ ਟੀਮ ਤੋਂ ਹੀ ਪੁੱਛਿਆ ਮੈਂ ਤਾਂ। ਹਾਂਜੀ, ਆਕਾਸ਼। ਹਾਂਜੀ, ਸਹਿਜ। ਸਹਿਜ, ਕਿਹਨੇ ਦੱਸਿਆ ਸਾਨੂੰ? ਦਾ ਗਲਤ ਦੱਸਤਾ ਤੈਨੂੰ। ਕਿਹਨੇ ਦੱਸਿਆ? ਕਿਹਨੇ ਦੱਸਿਆ? ਕਿਹਨੇ ਦੱਸਿਆ? ਝੂਠ ਬੋਲ ਰਿਹਾ। ਕਿਹਨੇ ਦੱਸਿਆ? ਸਹੀ ਦੱਸ ਦੇ, ਫਿਰ ਪੜ੍ਹਾਈ ਨਹੀਂ ਆਣੀ, ਦੇਖ ਲੈ। ਦੱਸ ਸਹੀ, ਕਿਹਨੇ ਦੱਸਿਆ ਬੇਟਾ? ਤੁਸੀਂ ਆਪ ਹੀ ਦੱਸੋ। ਲਵਪ੍ਰੀਤ ਨੇ ਦੱਸਿਆ ਸੀ? ਜਿਹੜਾ ਝੂਠ ਬੋਲੂ ਉਹਨੂੰ ਪਤਾ ਨਾ ਪੜ੍ਹਾਈ ਨਹੀਂ ਆਉਂਦੀ। ਫੇਰ? ਹੈਂ? 160 ਆਨਸਰ ਹੈ ਇਹਦਾ। 20 ਨੂੰ 8 ਨਾਲ ਗੁਣਾ ਕਰੀਏ ਤੁਸੀਂ। ਅਰਸ਼, ਤੈਨੂੰ ਦੱਸਿਆ ਤਾਂ ਹੈ ਨਹੀਂ। ਜੋ ਕੱਲਾ ਨੋਟਬੁੱਕ ਤੇ ਸੋਲਵ ਨਹੀਂ ਕਰਨਾ ਨਾ, ਇਹਨੂੰ ਦੱਸਣਾ ਵੀ ਤਾਂ ਸੀ। ਫੇਰ ਤੁਹਾਡਾ ਨਾਂ ਹੱਥ ਖੜਾ ਸੀ। ਹਾਂਜੀ, ਇਹਨਾਂ ਦੀ ਟੀਮ ਦਾ ਲਗਾਓ ਵੀ ਇੱਕ ਨੰਬਰ। ਬੇਟਾ, ਮੈਂ ਸਾਰਿਆਂ ਤੋਂ ਹੀ ਪੁੱਛ ਰਹੀ ਹੁੰਨੀ ਆ। ਜਿਹੜੀ ਟੀਮ ਦਾ ਹੱਥ ਪਹਿਲਾਂ ਖੜਾ ਹੋਊਗਾ ਨਾ, ਮੈਂ ਉਸ ਟੀਮ ਦੇ ਬੰਦੇ ਤੋਂ ਹੀ ਪੁੱਛੂੰਗੀ।
ਨਹੀਂ, ਇੱਕ ਸਵਾਲ ਹੋਰ ਦੱਸ ਦਿਓ, ਚਲੋ ਇੱਕ ਸਵਾਲ ਲਾਸਟ, ਠੀਕ ਹੈ? ਕਹਿੰਦੇ ਇੱਕ ਟਾਟ ਦਾ ਮੁੱਲ 554 ਰੁਪਏ ਹੈ। ਇੱਕ ਟਾਟ ਦਾ ਮੁੱਲ, ਟਾਟ ਹੁੰਦੇ ਨੇ ਜਿਹੜੇ ਹੈ 554 ਹੁੰਦੇ ਨੇ, 554, 554, 554 ਲਿਖ ਲਓ। ਇੱਕ ਟਾਟ ਇੰਨੇ ਦਾ ਹੈ, 554 ਦਾ, 554 ਦਾ, ਤਿੰਨ ਅੱਖਰੀ ਰਕਮ ਹੈ ਨਾ 554। ਤਾਂ 10 ਟਾਟਾਂ ਦਾ ਮੁੱਲ ਕਿੰਨਾ ਹੋਏਗਾ? 10 ਟਾਟ ਕਿੰਨੇ ਦੇ ਆਉਣਗੇ? ਜਲਦੀ ਕੱਢੋ ਇਹਨੂੰ, ਮੇਰੇ ਮੂੰਹ ਵੱਲ ਨਾ ਦੇਖੋ, ਕਰੋ ਸੋਲਵ। ਮਣੀ ਕੱਢੋ ਇਹਨੂੰ, ਸੋਲਵ ਕਰੋ ਕਾਪੀ ਤੇ। ਇੱਕ ਟਾਟ 554 ਰੁਪਏ ਦਾ ਹੈ, ਜੇ 10 ਟਾਟ ਲੈਣੇ ਹੋਣ ਦੁਕਾਨਦਾਰ ਤੋਂ ਤਾਂ ਕਿੰਨੇ ਦੇ ਆਉਣਗੇ?
ਸਾਨੂੰ ਪਤਾ ਹੀ, ਸਾਡੇ ਹੱਥ ਖੜਾ ਜੀ।
ਕੋਈ ਨਾ, ਬਾਕੀਆਂ ਨੂੰ ਵੀ ਤਾਂ ਕੱਢਣ ਦੋ ਆਨਸਰ। ਸੁਖਦੀਪ, ਦੂਰ ਹੋ ਯਾਰ ਉਹਦੇ ਤੋਂ, ਦੂਰ ਹੋ।
ਮੈਡਮ ਜੀ।
ਤੈਨੂੰ ਵੀ ਪਤਾ ਲੱਗ ਗਿਆ?
ਮੈਡਮ ਜੀ।
ਮੈਂ ਪੁੱਛਦੀ ਹਾਂ, ਕੋਈ ਨਾ।
ਮੈਡਮ ਜੀ, ਸਾਡਾ
ਤੈਨੇ ਕੱਢ ਲਿਆ ਫੇਰ?
ਮੈਡਮ ਜੀ, ਸਾਡਾ ਸਾਨੂੰ ਲਿਖਣ ਗਈ।
ਰੁਕ ਜਾ, ਰੁਕ ਜਾ, ਮੈਨੂੰ ਨੋਟਬੁੱਕ ਦਿਖਾ ਕੇ ਜਾਈ, ਖੋਲ ਕੇ ਦੱਸੋ, ਦਿਖਾਓ।
ਆਤੀ।
ਦਿਖਾਓ, ਕੋਈ ਨਾ, ਬਾਕੀ ਕੱਢੋ ਆਪਦਾ ਆਨਸਰ।
ਦੇਖੋ ਜੀ।
ਹਾਂ, ਵੈਰੀ ਗੁੱਡ। ਚਲੋ ਬੈਠੋ, ਬੈਠੋ, ਬੰਦ ਕਰ ਲੈ, ਕਾਪੀ ਲੈ ਕੇ ਜਾ।
ਮੈਡਮ ਜੀ।
ਦੱਸਣਾ ਨਹੀਂ ਹੈਗਾ ਜੀ, ਠੀਕ ਹੈ, ਜਵਾਬ ਦੱਸਣਾ ਨਹੀਂ।
ਮੈਡਮ ਜੀ।
ਕੀ ਤੋਂ ਪੁੱਛੀਏ ਬੇਟਾ? ਸੋਲਵ ਕਰਨ ਦੋ ਥੋੜੀ, ਚਾਰ ਪੰਜ ਬੱਚੇ ਰਹਿ ਗਏ, ਇਹਨਾਂ ਨੂੰ ਸੋਲਵ ਕਰਨ ਦੋ।
ਆਕਾਸ਼ ਤੋਂ ਪੁੱਛੋ ਜੀ।
554 ਦਾ ਇੱਕ ਟਾਟ ਹੈ, 10 ਟਾਟ ਦਾ ਮੁੱਲ ਕੱਢਣਾ ਹੈ। ਇੱਕ ਟਾਟ ਇੰਨੇ ਦਾ ਹੈ। ਤੈਨੂੰ ਫੇਰ ਇਹਨੇ ਦੱਸਤਾ? ਇਹਨੇ ਦੱਸਿਆ? ਦੱਸਿਆ ਨਹੀਂ, ਪੱਕੀ ਗੱਲ? ਹਾਂਜੀ, ਦੱਸਿਓ ਸਹਿਜ, ਕਿੰਨੇ ਦਾ?
5540। ਮੈਡਮ ਜੀ, ਤੁਹਾਨੂੰ ਪਤਾ ਜੀ।
ਤਾਂ ਇਹਨੇ ਗਲਤ ਦੱਸਿਆ?
ਹਾਂਜੀ, ਐ ਇਹ ਤਾਂ ਠੀਕ ਰਹੇਗਾ ਜੀ, ਪਰ ਗਲਤ ਦੱਸਿਆ ਜੀ।
ਠੀਕ ਤਾਂ ਹੈਗਾ, ਫਿਰ ਗਲਤ ਦੱਸਿਆ ਕਿਵੇਂ?
55,000।
55,000 ਆ ਉਹ?
ਹਾਂਜੀ, ਮੈਂ ਦੱਸਾਂ ਜੀ, ਤੁਹਾਨੂੰ ਪਤਾ ਹੈ ਜੀ।
ਦੇਖੋ, ਇਕਾਈ ਦਹਾਈ ਕਰਕੇ ਉਹਨੂੰ ਬੋਲੋ, ਠੀਕ ਬੋਲਿਆ ਵੈਸੇ ਤਾਂ ਉਹਨੇ ਵੀ।
ਹਾਂਜੀ, ਸਹੀ ਬੋਲਿਆ ਜੀ।
ਉਹਨੂੰ ਹੋਰ ਤਰੀਕੇ ਨਾਲ ਵੀ ਤਾਂ ਬੋਲ ਸਕਦੇ ਆ।
ਮੈਡਮ ਜੀ।
ਤੁਹਾਡਾ ਦਿਖਾਇਆ?
ਇੰਨਾ ਬਣੀ ਸਾਡਾ ਸਹੀ ਹੈ ਜੀ।
ਗਲਤ ਹੈ। ਕੀ ਕਰਿਆ ਤੈਨੇ? ਦਿਖਾਈ ਆਯੁਸ਼ਮਾਨ, ਦਿਖਾ ਮੈਨੂੰ, ਦਿਖਾ, ਖੜਾ ਹੋ ਕੇ ਦਿਖਾ। ਤੈਨੇ ਗੁਣਾ ਗਲਤ ਕਰੀ ਹੈ।
ਮੈਡਮ ਜੀ।
ਹਾਂਜੀ, ਵੈਸੇ ਦੇਖੋ ਇਹਨਾਂ ਦੀ ਟੀਮ ਨੇ ਖੜਾ ਕਰਿਆ ਸੀ ਹੱਥ। ਹਾਂਜੀ, ਤੁਸੀਂ ਦੱਸੋ ਆਕਾਸ਼।
55,040। ਓਹੋ ਮੈਡਮ।
ਪਾਸ ਹੋ ਗਏ 5536। ਮੈਂ ਵੀ ਹੋ ਗਈ।
ਹਾਂਜੀ।
5540।
ਹਾਂ, ਇਹ ਸਹਿਜ ਦਾ ਵੀ ਠੀਕ ਸੀ 5540।
4।
ਠੀਕ ਹੈ, ਇਹਦਾ ਵੀ ਠੀਕ ਹੈ 5540। ਵੈਸੇ ਤੁਸੀਂ ਇਕਾਈ ਦਾ ਸੈਂਕੜੇ ਦੇ ਹਿਸਾਬ ਨਾਲ 5540 ਬੋਲਣਾ ਇਹਨੂੰ, ਨਾ ਕਿ ਇਹਨੂੰ 5540 ਬੋਲ। ਹਾਂ, ਇਹ 'ਚ ਗੁਣਾ ਹੋਣੀ ਸੀ। ਜਿਨ੍ਹਾਂ ਦੇ ਆਨਸਰ ਗਲਤ ਨੇ ਨਾ, ਉਹਨਾਂ ਨੇ ਗੁਣਾ ਗਲਤ ਕਰੀ ਹੈ। ਕੱਢਿਆ ਦਾ ਸਵਾਲ ਠੀਕ ਸੀ, ਉਹਨੂੰ ਗੁਣਾ ਵੀ 10 ਨਾਲ ਕਰੀ ਹੈ। ਗੁਣਾ ਦੇ ਵਿੱਚ ਤੁਸੀਂ ਗਲਤੀ ਕਰ ਗਏ।
ਦੂਰੀ ਗੁਣਾ ਆਉਂਦੀ ਨਹੀਂ
ਹਾਂ, ਆਂਦੀ ਨਹੀਂ ਨਾ, ਫਿਰ ਉਹ ਸਿੱਖਣੀ ਹੈ। ਹਾਂਜੀ, ਕੱਢੋ ਉਰੇ ਆਨਸਰ ਕੱਢੋ। ਹਾਂਜੀ, ਦੇਖੋ A team ਦੇ ਕਿੰਨੇ ਨੰਬਰ ਨੇ?
2।
B team ਦੇ?
4।
ਕਿਹੜੀ ਟੀਮ ਜਿੱਤੀ ਹੈ?
ਬੀ।
ਹਾਂ, ਹੁਣ ਡੇਲੀ ਐਵੇਂ ਹੀ ਕੁਐਸਚਨ ਤੁਹਾਡੇ ਤੋਂ ਪੁੱਛੇ ਜਾਣਗੇ।